ਭਾਈ, ਕਤਲ ਤੇ ਕਤਲ ਹੀ ਹੈ, ਚਾਹੇ ਸਾਡੇ ਦੇਸ਼ ਦੇ ਕਿਸੇ ਨਾਗਰਿਕ ਦਾ ਹੋਵੇ ਤੇ ਚਾਹੇ ਹੋਵੇ ਅਮਰੀਕਾ, ਅਫਰੀਕਾ, ਇੰਗਲੈਂਡ ਤੇ ਆਸਟ੍ਰੇਲੀਆ ਦਾ। ਕਤਲ ਨੂੰ ਕਤਲ ਹੀ ਗਿਣਿਆ ਜਾਵੇਗਾ, ਕਤਲ ਦੀ ਸਜ਼ਾ ਮਿਲਦੀ ਹੈ, ਚਾਹੇ ਉਹ ਕਿਸੇ ਵੀ ਦੇਸ਼ ਦੀ ਸਰਕਾਰ ਹੋਵੇ, ਚਾਹੇ ਉਹ ਉਮਰ ਕੈਦ ਹੋ ਜਾਵੇ, ਚਾਹੇ ਉਹ ਫਾਂਸੀ ਹੋਵੇ। ਲੇਕਿਨ ਇੱਧਰ ਨਿਮਿਸ਼ਾ ਪ੍ਰਿਆ, ਜਿਸ ਦੇ ਵੱਲੋਂ ਤਲਾਲ ਅਬਦੋ ਮਹਿੰਦੀ ਨੂੰ ਇੰਜੈਕਸ਼ਨ ਦੇ ਕੇ ਓਵਰਡੋਜ਼ ਦਿੱਤੀ ਗਈ, ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਉਸ ਲਾਸ਼ ਨੂੰ ਟਿਕਾਣੇ ਜਾਂ ਖੁਰਦ-ਬੁਰਦ ਕਰਨ ਦੇ ਲਈ ਨਿਮਿਸ਼ਾ ਪ੍ਰਿਆ ਵੱਲੋਂ ਤਲਾਲ ਅਬਦੋ ਮਹਿੰਦੀ ਦੀ ਲਾਸ਼ ਦੇ ਟੁਕੜੇ ਕਰਕੇ ਪਾਣੀ ਵਾਲੀ ਟੈਂਕੀ ਦੇ ਵਿੱਚ ਪਾ ਦਿੱਤੇ ਜਾਂਦੇ ਨੇ। ਗੱਲ ਹੈ ਦੋ ਹਜ਼ਾਰ ਸਤਾਰਾਂ ਦੀ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਦੀ ਪਾਰਟਨਰਸ਼ਿਪ ਸੀ, ਦੋਨਾਂ ਵੱਲੋਂ ਇੱਕ ਕਲੀਨਿਕ ਚਲਾਇਆ ਜਾ ਰਿਹਾ ਸੀ। ਨਿਮਿਸ਼ਾ ਪ੍ਰਿਆ ਕੇਰਲਾ ਦੀ ਹੈ, ਇੰਡੀਆ ਦੀ ਹੈ, ਜਿੱਥੇ ਇੱਕ ਪਾਸੇ ਸਾਰੇ ਹੀ ਭਾਰਤ ਵਾਸੀਆਂ ਵੱਲੋਂ, ਹਿੰਦੁਸਤਾਨੀਆਂ ਵੱਲੋਂ, ਹਰ ਧਰਮ ਦੇ ਜਿਹੜੇ ਮਹਾਗੁਰੂ ਨੇ ਉਹਨਾਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਨਿਮਿਸ਼ਾ ਪ੍ਰਿਆ ਦੀ ਜਾਨ ਜਿਹੜੀ ਬਚ ਜਾਵੇ, ਕਿਉਂਕਿ ਉਹਦੀ ਛੋਟੀ ਜਿਹੀ ਬੱਚੀ ਹੈ, ਉਹਦੇ ਮਾਤਾ-ਪਿਤਾ ਨੇ, ਉਹਦਾ ਹਸਬੈਂਡ ਹੈ ਟੌਮੀ ਥੋਮਸ। ਇੱਧਰ ਭਾਰਤ ਵਾਸੀਆਂ ਨੇ ਸਾਢੇ ਅੱਠ ਕਰੋੜ ਰੁਪਏ ਬਲੱਡ ਮਨੀ ਜਿਹੜੀ ਹੈ ਦਿੱਤੀ ਨਿਮਿਸ਼ਾ ਪ੍ਰਿਆ ਨੂੰ, ਭਈ ਜੇਕਰ ਸਹਿਮਤੀ ਹੁੰਦੀ ਹੈ ਤਾਂ ਜਿਹੜੇ ਪਰਿਵਾਰ ਦਾ ਮੈਂਬਰ ਮਰਿਆ ਹੈ ਤੁਹਾਡੇ ਹੱਥੋਂ, ਚਾਹੇ ਉਹ ਜਾਣੇ ਦੇ ਵਿੱਚ ਹੈ, ਚਾਹੇ ਉਹ ਅਣਜਾਣੇ ਦੇ ਵਿੱਚ ਹੈ, ਜੇਕਰ ਉਹ ਮੰਨਦੇ ਨੇ ਤੇ ਅਸੀਂ ਸਾਢੇ ਅੱਠ ਕਰੋੜ ਰੁਪਏ ਤੁਹਾਨੂੰ ਜਿਹੜਾ ਇਕੱਠਾ ਕਰਕੇ ਦਿੱਤਾ ਹੈ, ਤੁਸੀਂ ਦੇ ਦਿਓ, ਰੌਲਾ ਨਿਪਟਾ ਲਓ, ਤੁਹਾਨੂੰ ਰਿਲੀਜ਼ ਕਰ ਦੇਵੇ ਯਮਨ ਦੀ ਅਦਾਲਤ। ਹਾਲਾਂਕਿ ਸੋਲਾਂ ਜੂਨ ਨੂੰ ਸਮਾਂ ਬੰਨ੍ਹਿਆ ਗਿਆ ਸੀ, ਤੈਅ ਕੀਤਾ ਗਿਆ ਸੀ, ਮੁਕਰਰ ਕੀਤਾ ਗਿਆ ਸੀ ਕਿ ਸੋਲਾਂ ਜੁਲਾਈ ਨੂੰ ਜਿਹੜੀ ਫਾਂਸੀ ਦਿੱਤੀ ਜਾਵੇਗੀ। ਲੇਕਿਨ ਇੱਧਰ ਧਰਮ ਗੁਰੂ ਭਾਰਤ ਦੇ, ਦੂਸਰੇ ਪਾਸੇ ਯਮਨ ਦੇ ਅਤੇ ਜਿਹੜੇ ਤਲਾਲ ਅਬਦੋ ਮਹਿੰਦੀ ਸੀ ਉਸ ਦੇ ਭਰਾ, ਇੱਧਰ ਨਿਮਿਸ਼ਾ ਪ੍ਰਿਆ ਦੇ ਬ੍ਰਦਰ ਵੱਲੋਂ, ਯਾਨੀ ਉਸ ਦੂਸਰੇ ਤੀਸਰੇ ਪਾਸੇ ਸਭ ਤੋਂ ਵੱਡੀ ਧਿਰ ਸੀ ਯਮਨ ਦੀ ਸੁਪਰੀਮ ਕੋਰਟ। ਇਹਨਾਂ ਸਾਰੀਆਂ ਧਿਰਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਤੇ ਸੋਲਾਂ ਜੁਲਾਈ ਦੀ ਫਾਂਸੀ ਜਿਹੜੀ ਹੈ ਮੁਲਤਵੀ ਕਰ ਦਿੱਤੀ ਗਈ। ਇੱਧਰ ਸੁਪਰੀਮ ਕੋਰਟ ਭਾਰਤ ਸਰਕਾਰ ਦੇ ਕੋਲੋਂ ਉਸ ਮਾਮਲੇ ਦੀ ਕਾਰਵਾਈ ਦੀ ਮੰਗ ਕਰ ਰਹੀ ਹੈ ਵੀ ਭਈ ਉਹ ਸੁਣਵਾਈ ਕਿੱਥੋਂ ਤੱਕ ਪਹੁੰਚ ਗਈ, ਬਚਾਉਣ ਲਈ ਕੀ ਰਾਹਤ ਕਾਰਜ ਕੀਤੇ ਜਾ ਰਹੇ ਨੇ। ਲੇਕਿਨ ਇੱਧਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਡਾਕਟਰ ਕੇ ਏ ਪਾਉਲ ਇੱਕ ਬੜੀ ਵੱਡੀ ਸੰਸਥਾ ਦੇ ਇਹ ਫਾਊਂਡਰ ਨੇ, ਇਹਨਾਂ ਵੱਲੋਂ ਇਹ ਚੈਰਿਟੀ ਸੰਸਥਾ ਚਲਾਈ ਚਲਾਈ ਜਾਂਦੀ ਹੈ। ਇਹਨਾਂ ਨੇ ਅੱਜ ਖੁਲਾਸਾ ਕੀਤਾ ਹੈ ਕਿ ਕਿਸ ਤਰ੍ਹਾਂ ਨਿਮਿਸ਼ਾ ਪ੍ਰਿਆ ਦੀ ਜਾਨ ਬਚੀ।
ਹਾਲਾਂਕਿ ਫਾਂਸੀ ਮੁਲਤਵੀ ਕਰ ਦਿੱਤੀ ਗਈ ਹੈ। ਇਹਨੇ ਕਿਹਾ ਕਿ ਮੈਂ ਦੋਨਾਂ ਦੇਸ਼ਾਂ ਦੇ ਧਰਮ ਗੁਰੂਆਂ ਦੀ, ਖਾਸ ਕਰਕੇ ਯਮਨ ਦੇ ਗੁਰੂ ਗੁਰੂ ਦੀ, ਉਸ ਤੋਂ ਬਾਅਦ ਧਰਮ ਗੁਰੂ ਹੈ ਭਾਰਤ ਦਾ, ਜਿਨੇ ਨਿਮਿਸ਼ਾ ਪ੍ਰਿਆ ਦੀ ਸਪੋਰਟ ਕੀਤੀ ਹੈ, ਉਸ ਤੋਂ ਬਾਅਦ ਤਲਾਲ ਅਬਦੋ ਮਹਿਦੀ ਦੇ ਪਰਿਵਾਰਕ ਮੈਂਬਰ ਅਤੇ ਨਿਮਿਸ਼ਾ ਪ੍ਰਿਆ ਦੇ ਪਰਿਵਾਰਕ ਮੈਂਬਰ ਅਤੇ ਯਮਨ ਦੀ ਸੁਪਰੀਮ ਕੋਰਟ, ਯਾਨੀ ਕਿ ਇਹਨਾਂ ਵੱਲੋਂ ਸਮਝੌਤਾ ਕੀਤਾ ਗਿਆ। ਬਾਅਦ ਵਿੱਚ ਇਹ ਵੀ ਕਹਿ ਦਿੱਤਾ ਗਿਆ ਕਿ ਭਾਈ ਇਹ ਮਾਮਲਾ ਸਾਰਾ ਸੁਲਝਾ ਲਿਆ ਗਿਆ ਹੈ। ਬਾਅਦ ਵਿੱਚ ਇੱਕ ਬਿਆਨ ਆਉਂਦਾ ਹੈ ਤਲਾਲ ਅਬਦੋ ਮਹਿਦੀ, ਯਾਨੀ ਕਿ ਮ੍ਰਿਤਕ ਦੇ ਭਰਾ ਦਾ, ਵੀ ਭਾਈ ਅਸੀਂ ਬਲੱਡ ਮਨੀ ਨਹੀਂ ਲਵਾਂਗੇ, ਮੌਤ ਦੀ ਸਜ਼ਾ ਮੌਤ, ਖੂਨ ਦਾ ਬਦਲਾ ਖੂਨ ਹੀ ਨਿਮਿਸ਼ਾ ਪ੍ਰਿਆ ਦੇ ਕੋਲੋਂ ਲਿਆ ਜਾਵੇਗਾ। ਫੇਰ ਭਾਜੜਾਂ ਪੈ ਗਈਆਂ ਸਰਕਾਰਾਂ ਸਰ, ਕਿਉਂਕਿ ਸਰਕਾਰ ਵੀ ਪੂਰਾ ਆਡੀ ਚੋਟੀ ਦਾ ਪੂਰਾ ਤਾਮ ਝਾਮ ਜਿੰਨਾ ਕੁਝ ਵੀ ਹੁੰਦਾ ਹੈ ਸਰਕਾਰ ਵੀ ਕਰ ਰਹੀ ਹੈ, ਲੇਕਿਨ ਮਾਮਲਾ ਹੈ ਕਤਲ ਦਾ। ਹਾਲਾਂਕਿ ਜਿਹੜੇ ਡਾਕਟਰ ਕੇ ਏ ਪੌਲ ਨੇ, ਇਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਗਸਤ ਵਿੱਚ Nimisha Priya Bharat safe and sound ਵਾਪਸ ਪਰਤ ਰਹੀ ਹੈ। ਉਹ ਆਪਣੇ ਬੱਚਿਆਂ ਨਾਲ ਮਿਲੇ, ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਮਿਲੇਗੀ। ਉਸ ਤੋਂ ਬਾਅਦ ਵੱਖ-ਵੱਖ ਚੈਨਲਾਂ ਤੇ ਉਹਦੀਆਂ ਇੰਟਰਵਿਊ ਹੋਣਗੀਆਂ। ਮਾਮਲਾ ਹੈ ਤੀਹ ਤੇ ਸੱਤਰ ਦਾ। ਆਖਰਕਾਰ ਇਹ ਕਦਮ ਕਿਉਂ ਚੁੱਕਣਾ ਪਿਆ ਕਿ ਓਵਰਡੋਜ਼ ਦਾ ਟੀਕਾ ਲਗਾ ਦਿੱਤਾ ਜਾਵੇ ਤਲਾਲ ਅਬਦੋ ਮਹਿੰਦੀ ਨੂੰ? ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹਦੇ ਕੋਲ ਪਾਸਪੋਰਟ ਸੀ ਨਿਮਿਸ਼ਾ ਪ੍ਰਿਆ ਦਾ, ਉਹਦੇ ਨਿਮਿਸ਼ਾ ਪ੍ਰਿਆ ਦੇ ਦਸਤਾਵੇਜ਼ ਜਿਹੜੇ ਛੁਪਾਏ ਹੋਏ ਸੀ ਅਬਦੋ ਮਹਿੰਦੀ ਨੇ। ਲੇਕਿਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਤੀਹ ਸੱਤਰ ਦੀ ਗੱਲ ਹੋਈ ਸੀ ਜਦੋਂ ਇਹਨਾਂ ਨੇ ਕਲੀਨਿਕ ਖੋਲ੍ਹਿਆ। ਇੱਥੋਂ ਤੱਕ ਇਹ ਵੀ ਗੱਲਾਂ ਆ ਰਹੀਆਂ ਨੇ ਕਿ ਦੋਨਾਂ ਦਾ ਵਿਆਹ ਵੀ ਹੋਇਆ, ਭਾਵੇਂ ਜਾਅਲੀ ਹੋ ਗਿਆ ਹੋਵੇ। ਯਾਨੀ ਕਿ ਪੈਸੇ ਦਾ ਲਾਲਚ ਤਾਂ ਨਿਮਿਸ਼ਾ ਪ੍ਰਿਆ ਨੂੰ ਹੈ ਸੀ, ਕਿਉਂਕਿ ਇਹ ਪੈਸਾ ਕਮਾਉਣ ਵਾਸਤੇ ਭਾਰਤ ਤੋਂ ਬਾਹਰ ਗਈ ਯਮਨ, ਤੇ ਜਿਹੜੇ ਤਲਾਲ ਅਬਦੋ ਮਹਿੰਦੀ ਸੀ ਉਹਨਾਂ ਨੂੰ ਵੀ ਸੀ ਕਿ ਮੈਨੂੰ ਘਰ ਬੈਠੇ ਬਿਠਾਏ ਪੈਸੇ ਮਿਲ ਜਾਣਗੇ, ਮੈਨੂੰ ਤਾਂ ਕੰਮ ਹੀ ਨਹੀਂ ਕਰਨਾ ਪੈਣਾ। ਆਖਰਕਾਰ ਫੁੱਟ ਦੇ ਕਾਰਨ ਸਮਝ ਹੀ ਨਹੀਂ ਆ ਰਿਹਾ। ਹਾਲਾਂਕਿ ਤਲਾਲ ਅਬਦੀ ਮਹਿੰਦੋ ਦੇ ਮਹਿੰਦੀ ਦੇ ਪਰਿਵਾਰ ਵੱਲੋਂ ਵਾਰ-ਵਾਰ ਇਸ ਗੱਲ ਤੋਂ ਕਿਨਾਰਾ ਕੀਤਾ ਜਾ ਰਿਹਾ ਹੈ ਕਿ ਨਾ ਤੇ ਪਾਸਪੋਰਟ ਨਿਮਿਸ਼ਾ ਪ੍ਰਿਆ ਦਾ ਅਬਦੋ ਮਹਿੰਦੀ ਦੇ ਕੋਲ ਸੀ, ਨਾ ਉਹਦੇ ਕੋਲ ਡਾਕੂਮੈਂਟ ਸੀ। ਇਹਨਾਂ ਦਾ ਵਿਆਹ ਹੋਇਆ ਸੀ ਯਮਨ ਦੇ ਕਾਨੂੰਨੀ ਤਰੀਕੇ ਦੇ ਨਾਲ। ਉਸ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ, ਉਸ ਨੂੰ ਲੈ ਕੇ ਇਹਨਾਂ ਦਾ ਤਾਣਾ ਬਾਣਾ ਜਿਹੜਾ ਹੈ ਖਿੱਲਰ ਗਿਆ। ਲੇਕਿਨ ਅਸੀਂ ਗੱਲ ਕਰਦੇ ਹਾਂ ਕਾਨੂੰਨ ਦੀ, ਕਤਲ ਤੇ ਕਤਲ ਹੁੰਦਾ ਹੈ, ਚਾਹੇ ਉਹ ਕਿਸੇ ਇੰਡੀਅਨ ਭਾਰਤੀ ਨਾਗਰਿਕ ਦਾ ਹੋ ਜਾਵੇ, ਕਿਸੇ ਪੰਜਾਬ ਦੇ ਨਾਗਰਿਕ ਦਾ ਹੋ ਜਾਵੇ, ਚਾਹੇ ਉਹ ਹੋ ਜਾਵੇ ਯਮਨ ਦੇ ਨਾਗਰਿਕ ਦਾ, ਕਤਲ ਤੇ ਕਤਲ ਹੀ ਹੈ। ਲੇਕਿਨ ਅਸੀਂ ਅਜਿਹੇ ਜਾ ਕੇ ਪੁੱਠੇ ਸਿੱਧੇ ਹੱਥ ਕਿਉਂ ਮਾਰਦੇ ਹਾਂ? ਖਾਸ ਕਰਕੇ ਅਸੀਂ ਗੱਲ ਕਰਦੇ ਹਾਂ ਪੰਜਾਬੀਆਂ ਦੀ। ਪੰਜਾਬੀਆਂ ਵੱਲੋਂ ਵੀ ਅਜਿਹੇ ਪੁੱਠੇ ਸਿੱਧੇ ਹੱਥ ਮਾਰੇ ਜਾਂਦੇ ਨੇ। ਭਾਰਤ ਦੇ ਬਹੁਤ ਬਹੁਤ ਸਾਰੇ ਲੋਕ ਜਿਹੜੇ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਨੇ, ਕਈ ਅਰਬ ਕੰਟਰੀਆਂ ਦੇ ਵਿੱਚ ਵਸੇ ਹੋਏ ਨੇ, ਜਿਨ੍ਹਾਂ ਦੇ ਦਸਤਾਵੇਜ਼, ਜਿਨ੍ਹਾਂ ਦੇ ਪਾਸਪੋਰਟ ਮਾਲਕਾਂ ਵੱਲੋਂ ਜ਼ਬਤ ਕਰ ਲੈ ਕਰ ਲਏ ਗਏ ਨੇ, ਉਹ ਰੋਟੀ ਦੇ ਕੰਮ ਕਰ ਰਹੇ ਨੇ, ਉਹਨਾਂ ਨੂੰ ਪੂਰਾ ਮਿਹਨਤਾਨਾ ਵੀ ਨਹੀਂ ਮਿਲਦਾ। ਲੇਕਿਨ ਇੱਧਰ ਪੁੱਠੇ ਸਿੱਧੇ ਹੱਥ ਨਾ ਮਾਰੋ, ਕਿਉਂਕਿ ਉਹਨਾਂ ਦੇਸ਼ਾਂ ਦੇ ਕਾਨੂੰਨ ਬਹੁਤ ਸਖਤ ਸਖਤ ਨੇ। ਜਿਵੇਂ ਸ਼ਰੀਆ ਕਾਨੂੰਨ ਨੂੰ ਮੰਨਦਾ ਹੈ ਯਮਨ, ਕਿਉਂਕਿ ਯਮਨ ਦੇ ਵਿੱਚ ਮੋਸਟ ਆਫ the people ਜਿਹੜੇ ਨੇ ਉਹ ਮੁਸਲਮ ਰਹਿੰਦੇ ਨੇ। ਹੁਣ ਡਾਕਟਰ ਕੇ ਏ ਪੌਲ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ, ਉਹਨੇ ਧੰਨਵਾਦ ਕੀਤਾ ਹੈ ਭਾਰਤ ਦੇ ਧਰਮ ਗੁਰੂ ਦਾ, ਯਮਨ ਦੇ ਗੁਰੂ ਦਾ, ਯਮਨ ਦੀ ਸੁਪਰੀਮ ਕੋਰਟ ਦਾ, ਤਲਾਲ ਅਬਦੋ ਮਹਿੰਦੀ ਦੇ ਮਾਤਾ ਪਿਤਾ ਅਤੇ ਉਸ ਦੇ ਭਰਾ ਦਾ, ਇਧਰੋਂ ਦੇਸ਼ ਦੀ ਸਰਕਾਰ ਦਾ, ਅਤੇ ਉਸ ਨੇ ਰਿਕੁਐਸਟ ਕੀਤੀ ਹੈ ਕਿ ਇਹ ਫੈਸਲਾ ਜਲਦੀ ਜਿਹੜਾ ਨਿਬੇੜਿਆ ਜਾ ਸਕਦਾ ਹੈ, ਜੇਕਰ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜਿਹੜੀ ਹੈ ਜਲਦੀ ਕੋਸ਼ਿਸ਼ ਕਰਦੀ ਹੈ। ਯਾਨੀ ਕਿ ਇਹ ਡਾਕਟਰ ਕੇ ਏ ਪੌਲ ਦਾ ਵਾਅਦਾ ਕੀਤਾ ਗਿਆ ਹੈ ਕਿ ਅਗਸਤ ਵਿੱਚ ਜਿਹੜੀ ਸੁਣਵਾਈ ਹੋਣੀ ਹੈ, ਉਸ ਤੋਂ ਪਹਿਲਾਂ ਹੀ ਰਿਹਾ ਕੀਤਾ ਜਾਵੇਗਾ ਨਿਮਿਸ਼ਾ ਪ੍ਰਿਆ ਨੂੰ। ਚਲੋ ਅਸੀਂ ਵੀ ਅਰਦਾਸ ਕਰਦੇ ਹਾਂ, ਲੇਕਿਨ ਅਸੀਂ ਅਜਿਹੇ ਕੰਮ ਨਾ ਬਾਹਰ ਜਾ ਕੇ ਕਰੀਏ ਕਿ ਸਾਨੂੰ ਬਾਅਦ ਵਿੱਚ ਅੱਠ ਕਰੋੜ, ਦਸ ਕਰੋੜ ਜਾਂ ਵੀਹ ਕਰੋੜ ਰੁਪਏ ਬਲੱਡ ਦੇ ਬਦਲੇ ਬਲੱਡ ਮਨੀ ਦੇਣੀ ਪਵੇ। ਯਾਨੀ ਕਿ ਅਸੀਂ ਉੱਥੇ ਰਹਿੰਦੇ ਹਾਂ, ਭਾਵੇਂ ਡੌਂਕੀਆਂ ਲਗਾ ਕੇ ਜਾਂਦੇ ਹਾਂ, ਚਾਹੇ ਪੁੱਠੇ ਸਿੱਧੇ ਹੱਥ ਮਾਰ ਕੇ ਜਾਂਦੇ ਹਾਂ, ਚਾਹੇ ਇੱਕ ਨੰਬਰ ਦੇ ਵਿੱਚ ਜਾਂਦੇ ਹਾਂ, ਲੇਕਿਨ ਅਸੀਂ ਕਿਸੇ ਵੀ ਦੇਸ਼ ਵਿੱਚ ਜਾਂਦੇ ਹਾਂ, ਸਾਨੂੰ ਉਸ ਦੇ ਉਸ ਦੇਸ਼ ਦੇ ਕਾਨੂੰਨ ਦੇ ਅਨੁਸਾਰ ਰਹਿਣਾ ਪਵੇਗਾ। ਅੱਜ ਤਾਂ ਅਸੀਂ ਇੱਕ ਨਿਮਿਸ਼ਾ ਪ੍ਰਿਆ ਦੀ ਜ਼ਿੰਦਗੀ ਬਾਰੇ ਸੋਚ ਰਹੇ ਹਾਂ, ਇੱਥੇ ਕਈ ਹਜ਼ਾਰਾਂ ਨਿਮਿਸ਼ਾ ਪ੍ਰਿਆ ਨੇ ਤੇ ਕਈ ਇੱਥੇ ਹਜ਼ਾਰਾਂ ਭਾਰਤ ਦੇ ਨਾਗਰਿਕ ਨੇ ਜਿਹੜੇ ਬੁਰੀ ਤਰ੍ਹਾਂ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਫਸੇ ਹੋਏ ਨੇ। ਧੰਨਵਾਦ।